ਮੈਂ ਰਾਤ ਇੱਕ ਪੁਲਿਸ ਨਾਲ ਦੇ ਰਿਪੋਰਟ ਦਾ ਅਸਤ ਕਰਨਾ ਦਾ ਬੇਗੀ ਹੈ ਮੇਰਾ ਮਾਨ ਸਾਹਿਬ ਇਹਦਾ ਜੀ ਮੈਂ ਬੈਕਗਰਾਉਂਡ ਦੱਸਣਾ ਚਾਹਾਂਗੀ ਕਿ 2 ਤਰੀਕ ਨੂੰ ਕੈਂਟ ਏਰੀਆ ਚ ਕੈਂਟ ਥਾਣੇ ਦੇ ਏਰੀਆ ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ ਉੱਥੇ ਜਿਹੜਾ ਗ੍ਰਿੰਦਾ ਸੀਗਾ ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅਸਲਾ ਦਿਖਾ ਕੇ ਉਹਦੇ ਉਹਦੇ ਤੋਂ ਕੈਸ਼ 10000 ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹ ਹੋਈ ਹੈ ਤੇ ਐਫ ਆਈ ਆਰ ਨੰਬਰ 68 ਅੰਡਰ ਜਿਹੜੇ 382 34 ਦੇ ਇਕੁਇਲੈਂਟ ਬੀ ਐਨ ਐਸ ਦੇ ਸੈਕਸ਼ਨਸ ਹੈ ਉਹਦੇ ਤਹਿਤ ਐਫ ਆਈ ਆਰ ਲੌਂਚ ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ ਤੇ ਆਫਟਰ ਦੈਟ ਸਾਡੀ ਵੱਖ-ਵੱਖ ਟੀਮਾਂ ਲਾਈਆਂ ਗਿਆ ਸੀ ਟੂ ਇਨਵੈਸਟੀਗੇਟ ਦ ਕੇਸ ਇਨਕਲੂਡਿੰਗ ਸੀਆਈਏ ਟੀਮਸ ਔਰ ਕੈਂਟ ਥਾਣੀ ਦੀ ਟੀਮ ਤੇ ਦੌਰਾਨੀ ਤਫਤੀਸ਼ ਕਲ ਇਨਫੋਰਮੇਸ਼ਨ ਸਿੱਗੀ ਕੇ ਇਸ ਕੇਸ ਤੇ ਜਿਹੜੇ ਦੋਸ਼ੀ ਹੈ ਉਹ ਰੋਹਿਤ ਉਰਫ ਪੈਪਸੀ ਜਿਹੜਾ ਪਰਸਰਾਮ ਨਗਰ ਰਹਿੰਦਾ ਹੈ ਉਹਦੇ ਘਰ ਚ ਲੁਕੇ ਹੋਏ ਤੇ ਸਾਡੀ ਸੀਆਈਏ ਦੀ ਟੀਮ ਲੀਡ ਬਾਈ اے ایس ਆਈ ਸੁਖਬੀਰ ਸਿੰਘ ਔਰ ਥਾਣਾ ਕੈਂਡ ਦੇ ਕੁਝ ਮੁਲਾਜ਼ਮ ਉਥੇ ਰੇਡ ਕਰਨ ਗਏ ਜਿੱਥੇ ਇਹ ਅਮਰਜੀਤ ਸਿੰਘ ਵਾਸੀ ਕੋਠੇ ਅਮਰਪੁਰਾ ਬਸਤੀ ਔਰ ਰਾਜੀਵ ਵਾਸੀ ਗੁਰੂ ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਉਹ ਤਾਂ ਕਰ ਹੀ ਸੀਗਾ ਉੱਥੇ ਮਿਲੇ ਤੇ ਜਦੋਂ ਇਹਨਾਂ ਨੂੰ ਪੁੱਛਕਿਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ ਜਿੱਥੇ ਸਾਡਾ ASI ਸੁਖਬੀਰ ਸਿੰਘ ਉਹਦੇ ਲੱਗ ਤੇ ਵਜੀ ਅੰਕਲ ਦੇ ਕੋਲ ਤੇ ਉਸ ਟਾਈਮ ਇਹ ਜਿਹੜੇ ਤਿੰਨੋਂ ਦੋਸ਼ੀ ਸੀਗੇ ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ देयर ਵੈਪਨ ਜਿਹੜਾ ਇਹਨਾਂ ਨੇ ਕ੍ਰਾਈਮ ਚ ਯੂਜ਼ ਕੀਤਾ ਸੀਗਾ ਤੇ ਇਸ ਕੇਸ ਚ ਅਸੀਂ ਜਿਹੜਾ ਸਾਡਾ ਮੁਲਾਜ਼ਮ ਸੀ ਏਐਸਆਈ ਸੁਖਪ੍ਰੀਤ ਉਹਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ ਜਿੱਥੇ ਅੱਗੇ ਉਹ ਏਮਸ ਤੇ ਰੈਫਰ ਹੋ ਗਿਆ ਤੇ ਉਹਦੇ ਬਿਆਨਾਂ ਤੇ ਅਸੀਂ ਐਫਆਈਆਰ ਨੰਬਰ 60 ਸੋਰੀ uh, 95 ਕਨਾਲ ਕਲੋਨੀ ਥਾਣੇ ਚ ਦਰਜ ਕੀਤਾ ਹੈ ਅੰਡਰ ਸੈਕਸ਼ਨ 307 353 186 34 ਆਮਜ਼ਾ ਟੂਗੇਰਾ ਸੈਕਸ਼ਨਸ ਚ ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟੀਵੇਟ ਹੋ ਗਈਆਂ ਸੀ ਅਸੀਂ ਆਪਣੇ ਨਾਕੇ ਵੀ ਪੀਸੀਆਰ ਟੀਮਸ ਨੂੰ ਵੀ ਐਕਟੀਵੇਟ ਕੀ ਕੇ ਅਲਰਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਪਾਲ ਰਹੀ ਸੀਗੀਆਂ ਤੇ ਸੀਆਈਏ ਵੰਦੀ ਇੱਕ ਹੋਰ ਟੀਮ ਤੇ ਜਿਹੜੀ ਪਿਛਲੀ ਪਾਰਟੀ ਸੀ ਉਹਨਾਂ ਨੂੰ ਵੀ ਨਾ ਲਿਆ ਹੋਇਆ ਸੀ ਤੇ ਇਸ ਏਰੀਆ 'ਚ ਜਿਹੜਾ ਅਗੇਨ ਫਿਨਾਲ ਕਲੋਨੀ ਦਾ ਏਰੀਆ ਪੈਂਦਾ ਇੱਥੇ ਜਿਹੜੇ ਤਿੰਨ ਦੋਸ਼ੀ ਹੈ ਇਹਨਾਂ ਨੂੰ ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ ਤੇ ASI ਗੁਰਪ੍ਰੀਤ ਸਿੰਘ ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅਮਰਜੀਤ ਹੈ ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ ਜਦੋਂ ਅਸੀਂ ਰਿਟਾਲिएट ਕੀਤਾ ਇਨ ਸੈਲਫ ਡਿਫੈਂਸ ਸਾਡੇ ਜਿਹੜਾ ਐਸਆਈ ਗੁਰਪ੍ਰੀਤ ਉਹਨੇ ਆਪਣੇ ਸਰਵਿਸ ਵੈਪਨ ਨਾਲ ਜਵਾਬੀ ਫਾਇਰ ਕੀਤਾ ਜਿਹੜਾ ਅਮਰਜੀਤ ਉਹਦੇ ਵੀ ਲੱਤੇ ਵੱਜੀ ਤੇ ਇਹਦੇ ਨਾਲ ਜਿਹੜਾ ਰਾਜੀਵ ਕੁਮਾਰ ਸੀ ਉਹਦੇ ਵੀ ਲੱਤੇ ਗੋਲੀ ਲੱਗੀ ਤੇ ਉਸ ਤੋਂ ਬਾਅਦ ਇਹ ਉੱਥੇ ਹੀ ਜਿਹੜਾ ਤੁਸੀਂ ਸਪੌਟ ਦੇਖ ਹੀ ਰਹੇ ਹੋ ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ ਉਹ ਵੀ ਮਿਲ ਗਿਆ ਤੀਜਾ ਬੰਦਾ ਵੀ ਨਾਲ ਹੀ ਸੀ ਤੇ ਤਿੰਨੋਂ ਇੱਕ ਬਾਈਕ ਤੇ ਸੀ ਸੋ ਆਫਟਰ ਦੈਟ ਜਿਹੜੇ ਅਮਰਜੀਤ ਔਰ ਅਜੀਵ ਹੈ ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਭੇਜ ਦਿੱਤਾ ਗਿਆ ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ ਐਫ ਆਈ ਆਰ ਨੰਬਰ 96 ਅਗੇਨ ਨਾਟ ਪੀਐਸ ਕਨਾਲ ਕਲੋਨੀ ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ 353 186 ਔਰ ਆਰਮਜ਼ੈਕ ਦੇ ਵੱਖ-ਵੱਖ ਸੈਕਸ਼ਨ ਮੈਂ ਜੋ ਇਹ ਟੀਮ ਗਈ ਸੀ ਹਮ ਇੱਕ एक सिंह के के पास ही वेपन के पास ही था, था। बाकी किसी नहीं देखो जी इतनी रिटेलिएशन में हमारी टीम इसमें लगी हुई थी और जिन्होंने इस चीज को अंजाम दिया है उनपे भी सेल्फ डिफेंस में दे देव बीन बोथ उनको दोनों को लगी इंजरी हुई है मैं देखा अच्छा देखा मैं एक और बताना चाहूंगी कि जो अमरजीत है इस पे पुराना क्रिमिनल बैकग्राउंड है इस पे ऑलरेडी सॉरी मैं हिंदी से बोल रही हूं एरे देते ऑलरेडी तीन फरचे स्नैचिंग और लुटाकोहा दे दर्जे और जड़ा एक राजीव कुमार है एदेते कोरोना कोविड द टाइम जड़े 188 दे फरचे दर्ज हुंदे सी ओ फरचा दर्ज और जड़ा वेपन बरामद ਕੀਤਾ ਗਿਆ ਇਲੈਗਲਾਈਜ਼ਡ ਦੇਖੋ ਜੀ ਫਿਲਹਾਲ ਜੋ ਸਾਡੀ ਸਾਡੀ